ਨਮਸਕਾਰ ਜੀ, ਆਪ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾ ਨਗਰ ਦੇ ਪਿੰਡ ਰਾਮਨਗਰ ਭੂੰਡ ਦੇ ਵਿੱਚ, ਜਿੱਥੇ ਸਾਡੇ ਨਾਲ ਭੈਣ ਜੀ ਦਲਜੀਤ ਕੌਰ ਦੇ ਪਤੀ ਲਖਵਿੰਦਰ ਸਿੰਘ ਜੀ ਮੌਜੂਦ ਨੇ। ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ, ਜੋ ਇਹਨਾਂ ਦੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣੇ। ਸੋ ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅ, ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਬਹੁਤ ਵਧੀਆ, ਪਿੰਡ ਨੇ ਜਿਹੜਾ ਸਹਿਯੋਗ ਦਿੱਤਾ, ਸਾਨੂੰ ਇਸ ਕਾਬਿਲ ਸਮਝਿਆ, ਸਾਨੂੰ ਵੋਟਾਂ ਪਾ ਕੇ ਸਾਡਾ ਇਲੈਕਸ਼ਨ ਜਿਤਾਇਆ, ਸਾਨੂੰ ਸਰਪੰਚ ਬਣਾਇਆ। ਬਹੁਤ ਮਿਹਰਬਾਨੀ ਪਿੰਡ ਵਾਲਿਆਂ ਦੀ, ਸ਼ੁਕਰਗੁਜ਼ਾਰ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਸਾਨੂੰ ਉਹਨਾਂ ਨੇ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ, ਜੋ ਤੁਹਾਡੀ ਅਗਵਾਈ ਦੇ ਵਿੱਚ ਹੁਣ ਪੂਰੇ ਕਰਵਾਏ ਜਾਣ?
ਕੰਮ ਸਰ ਕਾਫੀ ਰਹਿ ਚੁੱਕੇ ਸੀ, ਜਿੱਦਾਂ ਸਾਡੇ ਜੰਜ ਘਰ ਦਾ ਮਸਲਾ ਸੀ, ਜੰਜ ਘਰ ਦਾ ਸਾਡਾ ਕੰਮ ਨਹੀਂ ਹੋਇਆ, ਮੈਡੀਕਲ ਹੈਲਥ ਸੈਂਟਰ ਸੀ, ਸਾਡੀ ਸਕੂਲ ਦੀ ਗਰਾਊਂਡ ਸੀ, ਕੁਝ ਛੋਟਾ ਮੋਟਾ ਕੰਮ ਗਲੀਆਂ ਨਾਲੀਆਂ ਦਾ ਵੀ ਹੈਗਾ ਜੀ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕੰਮ ਜਿਹੜੇ ਪਹਿਲੇ ਬਕਾਇਆ ਬਚੇ ਹੋਏ ਆ, ਉਹ ਕੰਮਾਂ ਨੂੰ ਅਸੀਂ ਪੂਰਾ ਕਰੀਏ। ਹਾਂਜੀ।
ਸੋ ਸਰ, ਤੁਸੀਂ ਆਮ ਦੇਖਿਆ ਜਾਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਉੱਦਾਂ ਦੀ ਸੁੱਖ ਸਹੂਲਤਾਂ ਫੈਸਿਲਿਟੀ ਹੈਗੀ?
ਅਜੇ ਤੱਕ ਤਾਂ ਸਾਰਾ ਨਹੀਂ, ਲੇਕਿਨ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਪਾਰਕਿੰਗ ਆ, ਜਿਹੜੇ ਬਜ਼ੁਰਗਾਂ ਦੇ ਬਹਿਣ ਵਾਸਤੇ, ਪਿੰਡ ਵਾਸੀਆਂ ਦੇ ਬਹਿਣ ਵਾਸਤੇ, ਕਿ ਇੱਕ ਅੱਛੀ ਪਾਰਕ ਬਣਾਈ ਜਾਵੇ। ਤੇ ਇੱਕ ਸੈਰ ਕਰਨ ਵਾਸਤੇ ਗਰਾਊਂਡ ਤਾਂ ਚੱਲ ਰਿਹਾ ਸਾਡਾ ਕਿ ਗਰਾਊਂਡ ਜਿਹੜੀ ਆ ਬਣ ਜਾਵੇ। ਬਾਕੀ ਬਹੁਤ ਮੁਸ਼ਕਲ ਆ ਸਾਡੇ ਜਦੋਂ ਰਾਤ ਦੇ ਟਾਈਮ ਦੇ ਉੱਤੇ ਲਾਈਟਾਂ ਦੀ, ਜਿਹੜੀ ਲਾਈਟ ਦੀ ਪ੍ਰੋਬਲਮ ਆ ਉਹ ਸਾਡੀ ਮਤਲਬ ਕਰ ਰਹੇ ਹਾਂ, ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਲਾਈਟਾਂ ਵੀ ਸਾਡੇ ਪਿੰਡ ਦੇ ਵਿੱਚ ਲੱਗ ਜਾਣ। ਤੇ ਇਦਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕਰ ਰਹੇ ਹਾਂ ਤੇ ਹੋਏਗਾ ਹੱਲ, ਸਰਕਾਰਾਂ ਕਰਨਗੀਆਂ ਸਾਡਾ ਹੱਲ ਕਰਨਗੀਆਂ।
ਉਹ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ?
ਨਹੀਂ, ਸਮੱਸਿਆ ਹੈਗੀ ਆ ਜੀ, ਰਾਸ਼ਨ ਕਾਰਡ ਦੀ ਬਹੁਤ ਜ਼ਿਆਦਾ ਸਮੱਸਿਆ ਵਾ। ਇਹਦੇ ਨਾਂ ਕਿਸੇ ਦੇ ਕੱਟੇ ਜਾਂਦੇ ਆ, ਕਿਸੇ ਦੇ ਪਾਏ ਵੀ ਜਾਂਦੇ ਆ, ਲੇਕਿਨ ਰਾਸ਼ਨ ਕਾਰਡ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਮੱਸਿਆ ਚੱਲ ਰਹੀ ਆ। ਤੇ ਡਿਪੂ ਹੋਲਡਰ ਨਾਲ ਵੀ ਗੱਲ ਹੋਈ ਆ, ਆਸਤਾ ਆਸਤਾ ਉਹਨਾਂ ਦੀ ਸਮੱਸਿਆ ਜਿਹੜੀ ਆ ਉਹ ਕਰ ਰਹੇ ਆ, ਪਿੰਡ ਵਾਲਿਆਂ ਦੀ ਹੱਲ ਕਰ ਰਹੇ ਆ। ਜੇ ਪਿੰਡ ਵਾਲਿਆਂ ਨੇ ਸਾਨੂੰ ਮੌਕਾ ਦਿੱਤਾ ਤਾਂ ਉਹਨਾਂ ਦੀ ਸਮੱਸਿਆ ਦਾ ਵੀ ਹੱਲ ਜਲਦੀ ਹੋਏਗਾ ਉਹਨਾਂ ਦਾ ਵੀ।
ਸੋ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਬਹੁਤ ਵਧੀਆ ਜੀ। ਇਸ ਚੀਜ਼ ਦੇ ਬਾਰੇ ਤਾਂ ਮੈਂ ਵੀ ਬੜਾ ਬਰਖਲਾਫ ਹਾਂ ਇਸ ਚੀਜ਼ ਦੇ, ਔਰ ਸਾਡੇ ਸੀਐਮ ਭਗਵੰਤ ਮਾਨ ਸਿੰਘ ਜੀ, ਉਹਨਾਂ ਨੇ ਵੀ ਇਹ ਜਿਹੜਾ ਮੁੱਦਾ ਚੱਕਿਆ, ਬਹੁਤ ਵਧੀਆ ਮੁੱਦਾ ਚੱਕਿਆ ਵਾ। ਅਸੀਂ ਵੀ ਇਹ ਪਹਿਲਾਂ ਵੀ ਇੱਕ ਡੇਢ ਸਾਲ ਮੁੱਦਾ ਚੱਕਿਆ ਸੀ ਨਸ਼ਿਆਂ ਦੇ ਬਰਖਲਾਫ, ਲੇਕਿਨ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਵਾ। ਪਹਿਲਾਂ ਲੱਗੇ ਸੀ ਇਸ ਕੰਮ ਦੇ ਵਿੱਚ ਮੁੰਡੇ, ਲੇਕਿਨ ਹੁਣ ਬਹੁਤ ਹੀ ਵਧੀਆ ਰਿਪੋਰਟ ਆ ਪਿੰਡ ਦੀ। ਸਾਰਾ ਪਿੰਡ ਇੱਕਦਮ ਕਲੀਅਰ ਹੋ ਚੁੱਕਿਆ ਵਾ। ਬਹੁਤ ਵਧੀਆ ਜਿਹੜਾ ਵਾ ਹੋ ਗਿਆ ਨਸ਼ਿਆਂ ਦੇ ਬਰਖਲਾਫ।
ਠੀਕ ਹੈ, ਕਾਫੀ ਮਤਲਬ ਸਖਤੀ ਹੋਣ ਕਰਕੇ ਸਰਕਾਰ ਦੀ ਮਤਲਬ ਜਿਹੜਾ।
ਹਾਂਜੀ ਹਾਂਜੀ, ਬਹੁਤ ਮਿਹਰਬਾਨੀ ਹੈ ਸਰਕਾਰ ਦੀ ਜਿਨ੍ਹਾਂ ਨੇ ਇਹ ਕਦਮ ਚੱਕਿਆ ਵਾ, ਔਰ ਸਾਡੇ ਪਿੰਡ ਦੇ ਜਿਹੜੇ ਇਹ ਮੁੰਡੇ ਇਸ ਕੰਮ ਦੇ ਵਿੱਚ ਲੱਗੇ ਸੀ, ਉਹਨਾਂ ਨੇ ਬਹੁਤ ਹੀ ਵਧੀਆ ਇਹ ਸਰਕਾਰ ਨੇ ਜਿਹੜਾ ਕੰਮ ਚੱਕਿਆ ਸੀ ਮੁੰਡਿਆਂ ਦੇ ਭਵਿੱਖ ਬਾਰੇ, ਉਹਨੂੰ ਸਾਨੂੰ ਦੇ ਰਹੇ ਆ, ਗਰਾਊਂਡ ਬਣਾ ਕੇ ਵੀ ਦੇ ਰਹੇ ਆ, ਔਰ ਸਾਨੂੰ ਜਿਹੜੀਆਂ ਸਹੂਲਤਾਂ ਹੈਗੀਆਂ ਸਾਡੀਆਂ ਪਿੰਡ ਦੀਆਂ ਦੇ ਰਹੇ ਆ, ਤੇ ਬਹੁਤ ਵਧੀਆ ਚੱਲ ਰਿਹਾ।
ਸਰ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਈ ਜਾਂਦੇ ਨੇ। ਉਹ ਆਪ ਜੀ ਦੀ ਅਹ, ਨੂੰ ਲੈ ਕੇ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ, ਪਹਿਲਾਂ ਸਾਡੀ ਪੰਚਾਇਤ ਤੋਂ ਪਹਿਲਾਂ ਜੋ ਵੀ ਨਾਮ ਪਏ ਉਹਦੇ ਵਿੱਚ ਅਸੀਂ ਉਹਨਾਂ ਬਾਰੇ ਕਹਿ ਕੁਝ ਕਹਿ ਕਹਿ ਨਹੀਂ ਸਕਦੇ। ਜਿਹੜੇ ਹੁਣ ਆ, ਜੋ ਵੀ ਨਰੇਗਾ ਦੇ ਵਿੱਚ ਨਾਂ ਪੈ ਰਹੇ ਆ ਜਾਂ ਕੰਮ ਹੋ ਰਿਹਾ, ਉਹ ਸਾਡੀ ਦੇਖਭਾਲ ਦੇ ਵਿੱਚ ਹੀ ਹੋ ਰਿਹਾ ਸਾਰਾ, ਤੇ ਬਹੁਤ ਵਧੀਆ ਵਾ। ਸਾਡੇ ਨਰੇਗਾ ਦੇ ਅਫਸਰ ਆ ਜਿਹੜੇ, ਉਹ ਵੀ ਬਹੁਤ ਵਧੀਆ ਵਾ। ਜੋ ਵੀ ਕੰਮ ਹੁੰਦਾ ਉਹ ਪੁੱਛ ਕੇ ਚੱਲਦੇ ਆ ਸਾਨੂੰ। ਹਾਂਜੀ।
ਬਿਲਕੁਲ ਜਾਇਜ਼ ਆ।
ਹਾਂਜੀ, ਬਿਲਕੁਲ ਜਾਇਜ਼ ਹੈ ਇੱਕਦਮ।
ਸੋ ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਅਪਲਾਈ ਕੀਤੇ ਗਏ ਆ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਕੱਚੀਆਂ ਕੋਠਿਆਂ ਦੀ ਗ੍ਰਾਂਟ ਅਜੇ ਤੱਕ ਕੋਈ ਨਹੀਂ ਆਈ, ਲੇਕਿਨ ਜਿਹੜੇ ਫਾਰਮ ਤਿਆਰ ਕੀਤੇ ਗਏ ਆ, ਵੀਹ ਘਰ ਮੇਰੇ ਹਿਸਾਬ ਦੇ ਨਾਲ ਵੀਹਾਂ ਤੋਂ ਇੱਕ ਤੋਂ ਵੱਧ ਹੀ ਹੋਣਗੇ ਜਿਹੜੇ ਕੱਚੇ ਘਰ ਹੈਗੇ ਆ। ਕੁਝ ਕੱਚੀਆਂ ਛੱਤਾਂ ਵਾਲੇ ਵੀ ਘਰ ਹੈਗੇ ਆ, ਅਜੇ ਤੱਕ ਕੋਈ ਉਹਨਾਂ ਦੀ ਗ੍ਰਾਂਟ ਨਹੀਂ ਆਈ। ਤੇ ਸਰਕਾਰ ਅਗਾੜੀ ਇਹੋ ਬੇਨਤੀ ਕਰ ਰਹੇ ਆ ਕਿ ਇਹ ਜਲਦੀ ਜਲਦੀ ਜਿਹੜਾ ਕੰਮ ਸਾਡਾ ਕੀਤਾ ਜਾਵੇ। ਅੱਗੇ ਬਾਰਿਸ਼ਾਂ ਦੇ ਦਿਨ ਚੱਲ ਰਹੇ ਆ ਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾਂ ਹੁੰਦੀਆਂ ਵਾ, ਜਦੋਂ ਕੋਠੇ ਚ ਆਉਂਦੇ ਆ, ਜੇ ਉਹ ਹੁੰਦਾ ਵਾ, ਬਹੁਤ ਮੁਸ਼ਕਲਾਂ ਹੁੰਦੀਆਂ ਵਾ। ਕਰ ਰਹੇ ਆ ਕੰਮ, ਸਰਕਾਰ ਕਰੇਗੀ, ਸਾਨੂੰ ਯਕੀਨ ਹੈ ਕਿ ਕੰਮ ਕਰੇਗੀ ਸਰਕਾਰ ਸਾਡਾ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ, ਸਕੂਲ ਦੇ ਵਿੱਚ ਇੱਕਦਮ ਠੀਕ ਆ, ਕੋਈ ਅਧਿਆਪਕ ਪੂਰੇ ਆ, ਬੱਚੇ ਇੱਕਦਮ ਬਹੁਤ ਵਧੀਆ ਪੜ੍ਹ ਰਹੇ ਆ। ਬਹੁਤ ਵਧੀਆ ਸਾਡੇ ਪਿੰਡ ਦਾ ਜਿਹੜਾ ਸਕੂਲ ਆ, ਬਹੁਤ ਵਧੀਆ ਵਾ। ਅੱਗੇ ਅਸੀਂ ਮੰਗ ਕਰ ਰਹੇ ਹਾਂ ਕਿ ਸਾਡਾ ਜਿਹੜਾ ਸਕੂਲ ਹੈ ਇਹ ਦਸਵੀਂ ਤੱਕ ਕੀਤਾ ਜਾਵੇ ਤੇ ਬਹੁਤ ਮਿਹਰਬਾਨੀ ਹੋਏਗੀ, ਕਿਉਂਕਿ ਸਾਡੇ ਸਕੂਲ ਦੇ ਜਿਹੜੇ ਬੱਚੇ ਆ ਉਹ ਬਾਹਰ ਜਾਂਦੇ ਆ, ਪੰਜ ਚਾਰ ਕਿਲੋਮੀਟਰ ਜਾਂਦੇ ਆ ਦੂਰ ਸ਼ਹਿਰ ਦੇ ਵਿੱਚ ਪੜ੍ਹਨ ਵਾਸਤੇ। ਤੇ ਅਸੀਂ ਇਹ ਕਰ ਰਹੇ ਹਾਂ ਕਿ ਜਿਹੜੇ ਸਕੂਲ ਦੇ ਵਿੱਚ ਜੇ ਅਗਰ ਦਸਵੀਂ ਤੱਕ ਸਾਡਾ ਸਕੂਲ ਹੋ ਜਾਂਦਾ ਤੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜਾਂਦੀ ਹੈ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕੰਮ ਪੁੱਛਦਾ ਨਹੀਂ ਹੁੰਦੀ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਸਰ, ਧੜੇ ਧੜੇਬਾਜ਼ੀਆਂ ਤੇ ਹੁੰਦੀਆਂ ਵਾ, ਲੇਕਿਨ ਜੋ ਸਰਕਾਰ ਨੇ ਕਰਨਾ ਉਹ ਸਰਕਾਰ ਨੇ ਕਰਨਾ ਹੀ ਕਰਨਾ ਵਾ। ਲੇਕਿਨ ਇਦਾਂ ਦੀ ਕੋਈ ਗੱਲ ਕੋਈ ਨਹੀਂ ਕਿ ਸਾਡੇ ਪਿੰਡ ਦੇ ਬਹੁਤ ਵਧੀਆ ਸਾਡਾ ਪਿੰਡ ਆ, ਕੋਈ ਇਹ ਧੜੇਬਾਜ਼ੀ ਵਾਲਾ ਨਹੀਂ। ਕਿਸੇ ਗਰੀਬ ਦਾ ਕੰਮ ਹੁੰਦਾ ਤੇ ਸਾਰੇ ਖੁਸ਼ ਆ ਵੀ ਹਾਂ ਵੀ ਗਰੀਬ ਦਾ ਕੰਮ ਹੋ ਰਿਹਾ, ਇਹਦੇ 'ਚ ਕੋਈ ਕੰਮ ਨਹੀਂ ਕੋਈ ਰੋਕਦਾ। ਹਾਂਜੀ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹਾਂਜੀ ਸਰ, ਨਵੇਂ ਮੁੰਡੇ ਜਿੰਨੇ ਵੀ ਹੈਗੇ ਆ, ਇਹਨਾਂ ਵਾਸਤੇ ਅਸੀਂ ਤਾਂ ਪਹਿਲਾਂ ਵੀ ਗੱਲ ਕੀਤੀ ਕਿ ਅਸੀਂ ਇੱਕ ਗਰਾਊਂਡ ਦਾ ਮੁੱਦਾ ਜਿਹੜਾ ਸਾਡਾ ਸਟੇਡੀਅਮ ਦਾ, ਉਹ ਅਸੀਂ ਕਰ ਰਹੇ ਹਾਂ। ਸ੍ਰੀ ਭਗਵੰਤ ਮਾਨ ਸਾਹਿਬ ਨੇ ਵੀ ਸਾਨੂੰ ਇਹੋ ਹੀ ਆਖਿਆ ਵਾ ਕਿ ਜੇ ਜਿਸ ਪਿੰਡ ਦੇ ਵਿੱਚ ਵੀ ਕੋਈ ਗਰਾਊਂਡ ਹੈਗੀ ਆ, ਸਾਨੂੰ ਦੱਸੋ, ਅਸੀਂ ਉਹ ਪਿੰਡ ਦੇ ਵਿੱਚ ਗਰਾਊਂਡਾਂ ਬਣਾਉਂਦੇ ਹਾਂ, ਜਗ੍ਹਾ ਹੈਗੀ ਆ। ਤੇ ਅਸੀਂ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਿੱਤੀ ਆ, ਸਮੱਸਿਆ ਦਾ ਹੱਲ ਦਿੱਤਾ ਉਹਨਾਂ ਨੂੰ ਕਿ ਆਹ ਹੱਲ ਹੱਲ ਕਰੋ, ਉਹ ਕਰ ਰਹੇ ਆ। ਅਸੀਂ ਨਵੀਂ ਪੀੜ੍ਹੀ ਵਾਸਤੇ ਇਹੋ ਕਰ ਰਹੇ ਹਾਂ ਕਿ ਨਹੀਂ, ਉਹਨਾਂ ਨੂੰ ਖੇਡਾਂ ਯੋਗ ਬਣਾਇਆ ਜਾਂਦਾ, ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵਿੱਚ ਬਹਿਣ, ਕੋਈ ਪਿੰਡ ਦਾ ਨਾਮ ਰੋਸ਼ਨ ਕੀਤਾ ਜਾਵੇ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹਾਂਜੀ
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਝਗੜੇਬਾਜ਼ੀਆਂ ਤੇ ਹਰ ਪਿੰਡ ਦੇ ਵਿੱਚ ਚੱਲਦੇ ਰਹਿੰਦੇ ਆ, ਲੇਕਿਨ ਜਿੰਨਾ ਵੀ ਸਾਡੇ ਕੋਲ ਹੁੰਦਾ ਵਾ, ਅਸੀਂ ਝਗੜੇ ਜਿਹੜੇ ਆ ਇਸੇ ਪਿੰਡ ਦੇ ਪੰਚਾਇਤ ਦੇ ਵਿੱਚ ਹੀ ਬਹਿ ਕੇ ਅਸੀਂ ਜਿਹੜੇ ਆ ਖਤਮ ਕਰ ਦਿੰਦੇ ਆ, ਅੱਗੇ ਅਸੀਂ ਜਾਣ ਹੀ ਨਹੀਂ ਦਿੰਦੇ। ਹਾਂ, ਕੋਈ ਬੜਾ ਮੇਜਰ ਝਗੜਾ ਵਾ ਜਾਂ ਸਾਡੀ ਪੰਚਾਇਤ ਕੋਲ ਕੋਈ ਨਹੀਂ ਪਹੁੰਚਦਾ ਤੇ ਫਿਰ ਉਹ ਅੱਗੇ ਚੱਲ ਵੀ ਜਾਂਦੇ ਆ, ਲੇਕਿਨ ਅਸੀਂ ਜਿੰਨੀ ਕੋਸ਼ਿਸ਼ ਹੁੰਦੀ ਆ, ਅਸੀਂ ਸਾਰੇ ਜਿਹੜੇ ਆਪਣੇ ਝਗੜੇ ਆ ਸਾਡੇ ਪੰਚਾਇਤ ਦੇ ਵਿੱਚ ਹੀ ਅਸੀਂ ਖਤਮ ਕਰ ਦਿੰਦੇ ਆ। ਇੱਥੇ ਅਸੀਂ ਬਹਿ ਕੇ ਉਹਨਾਂ ਦੀ ਗੱਲ ਨਿਬੇੜ ਦਿੰਦੇ ਹਾਂ ਅਸੀਂ।
ਸੋ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਸਾਡੇ ਪਿੰਡ ਦੇ ਵਿੱਚ ਇੱਕ ਜ਼ਿਆਦਾ ਜੰਜ ਘਰ ਦੀ ਸਮੱਸਿਆ ਵਾ। ਸਾਡਾ ਮੇਨ ਧਿਆਨ ਸਾਡਾ ਉਸ ਚੀਜ਼ ਵੱਲ ਹੀ ਆ ਸਾਡੀ ਪੰਚਾਇਤ ਦਾ ਕਿ ਜਿਹੜਾ ਜੰਜ ਘਰ ਦਾ ਕੰਮ ਆ, ਸਟੇਡੀਅਮ ਦਾ ਕੰਮ ਆ, ਇਹ ਸਾਡਾ ਜਿਹੜਾ ਸਭ ਤੋਂ ਇਹਨੂੰ ਅਸੀਂ ਪਹਿਲ ਦਿੱਤੀ ਆ ਕਿ ਇਹ ਕੰਮ ਅਸੀਂ ਸਾਡੇ ਕੀਤੇ ਜਾਣ। ਸਾਡੇ ਜੰਜ ਘਰ ਦੇ ਵਿੱਚ ਜਿੱਦਾਂ ਕਾਫੀ ਜਗ੍ਹਾ ਵਾ ਸਾਡੇ ਕੋਲ, ਔਰ ਮਾਨ ਸਾਹਿਬ ਕਹਿ ਰਹੇ ਆ ਕਿ ਜਿਸ ਨਾਲ ਕੋਈ ਜਗ੍ਹਾ ਹੈਗੀ ਆ ਉਹਨਾਂ ਦੇ ਵਿੱਚ ਅਸੀਂ ਛੋਟਾ ਜਿਹਾ ਇੱਕ ਪੈਲਸ ਦਾ ਰੂਪ ਵੀ ਦੇਵਾਂਗੇ। ਤੇ ਸਾਨੂੰ ਇਹ ਪਿੰਡ ਦੇ ਵਿੱਚ ਇਹ ਗਰੀਬ ਜਨਤਾ ਜ਼ਿਆਦਾ ਵਾ ਜਿਹੜੇ ਪੈਲਸ ਨਹੀਂ ਕਰ ਸਕਦੇ ਬੱਚਿਆਂ ਦੇ ਵਿਆਹਾਂ ਸ਼ਾਦੀਆਂ ਵਾਸਤੇ, ਅਸੀਂ ਛੋਟਾ ਜਿਹਾ ਉਹ ਪੈਲਸ ਦਾ ਵੀ ਰੂਪ, ਜੰਜ ਘਰ ਨੂੰ ਪੈਲਸ ਦਾ ਵੀ ਰੂਪ ਦੇਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਛੋਟੇ ਮੋਟੇ ਜਿਹੜੇ ਘਰਾਂ ਦੇ ਜਿਹੜੇ ਮਸਲੇ ਆ ਜਾਂ ਵਿਆਹ ਸ਼ਾਦੀਆਂ ਦੇ, ਇਹ ਸਾਡੇ ਜੰਜ ਘਰਾਂ ਦੇ ਵਿੱਚ ਹੀ, ਆਪਣੇ ਪਿੰਡਾਂ ਦੇ ਵਿੱਚ ਹੀ ਵਿਆਹ ਸ਼ਾਦੀਆਂ ਦੇ ਜਿਹੜੇ ਹੋ ਜਾਂਦੇ।
ਸੋ ਤੇ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਜਿੰਨੇ ਪੰਜਾਬ ਦੇ ਵਿੱਚ ਲੇਡੀ ਸਰਪੰਚ ਬਣੇ ਆ, ਸੋ ਵਧੀਆ ਕੰਮ ਕਰਦੇ ਨੇ, ਸੋ ਉਹਨਾਂ ਨੇ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਾਉਣ ਵਾਸਤੇ ਇੱਕ ਪਲਾਨ ਤਿਆਰ ਕੀਤਾ ਜਿਹਦੇ ਵਿੱਚ ਉਹਨਾਂ ਨੂੰ ਮੁਫਤ ਯਾਤਰਾ ਕਰਾਈ ਜਾਏਗੀ।
ਹਾਂਜੀ
ਸੋ ਇਸ ਪਲਾਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਧੰਨਵਾਦ ਕਰਦੇ ਆ ਪੰਜਾਬ ਸਰਕਾਰ ਦਾ, ਸ਼੍ਰੀ ਭਗਵੰਤ ਮਾਨ ਸਾਹਿਬ ਜੀ ਦਾ। ਇਹ ਬਹੁਤ ਹੀ ਵਧੀਆ ਜੋ ਉਹਨਾਂ ਨੇ ਕੰਮ ਕੀਤਾ ਵਾ, ਬਹੁਤ ਹੀ ਵਧੀਆ ਵਾ। ਸਾਨੂੰ ਵੀ ਮੈਸੇਜ ਆਏ ਸੀ ਕਿ ਇੱਦਾਂ ਸ੍ਰੀ ਦਰਬਾਰ ਸਾਹਿਬ ਤੋਂ ਸ੍ਰੀ ਹਜ਼ੂਰ ਸਾਹਿਬ ਜਾਣਾ ਵਾ ਤੇ ਇਹਦੇ ਵਿੱਚ ਕਿੱਦਾਂ ਇਹ ਲੇਡੀ ਸਰਪੰਚ ਜਿੰਨੇ ਵੀ ਹੈਗੇ ਆ ਸਾਰੇ ਜਾ ਰਹੇ ਆ, ਦਰਸ਼ਨ ਕਰਨ ਵਾਸਤੇ ਜਾ ਰਹੇ। ਬਹੁਤ ਹੀ ਵਧੀਆ ਉਪਰਾਲਾ ਹੈ ਸਰ ਇਹ ਜਿਹੜਾ ਕੀਤਾ।
ਇਹ ਇਹਦੇ ਵਿੱਚ ਇੱਕ ਲੇਡੀ ਸਰਪੰਚ ਹੀ ਜਾ ਸਕਦਾ, ਪਰਿਵਾਰ ਦਾ ਹੋਰ ਕੋਈ ਜੀ ਵੀ ਕੋਈ ਜਾ ਸਕਦਾ ਜੀ?
ਇਹ ਤੇ ਕਹਿ ਨਹੀਂ ਸਕਦੇ ਕਿ ਪਰਿਵਾਰ ਦਾ ਜੀ ਜਾ ਸਕਦਾ, ਲੇਕਿਨ ਲੇਡੀ ਸਰਪੰਚ ਤੇ ਜਾ ਸਕਦੇ ਆ। ਉਹ ਤੇ ਸਾਡੀ ਮਰਜ਼ੀ ਹੈ ਕਿ ਅਸੀਂ ਦਰਸ਼ਨ ਕਰਨੇ ਆ ਤੇ ਅਸੀਂ ਵੀ ਜਾਵਾਂਗੇ।
ਹਾਂਜੀ।
ਸੋ ਅ, ਭੈਣ ਜੀ, ਹੁਣ ਇਕੱਲਿਆਂ ਨੂੰ ਸੁਨੇਹਾ ਮਿਲਿਆ ਕਿ ਜਾਂ ਤੁਹਾਨੂੰ ਵੀ ਨਾਲ ਉਹਨਾਂ ਕੀਤੀ ਹੈ ਪਰ ਵੀ ਤੁਸੀਂ ਵੀ ਨਾਲ ਜਾ ਸਕਦੇ ਹੋ?
ਨਹੀਂ, ਉਹਨਾਂ ਨੇ ਕਿਹਾ ਜੀ ਜਿਸ ਨੇ ਜਾਣਾ ਉਹ ਜਾ ਸਕਦਾ, ਤੁਸੀਂ ਵੀ ਜਾ ਸਕਦੇ ਹੋ। ਜਿੱਥੇ ਸਾਡੇ ਮੇਰੀ ਵਾਈਫ ਸਰਪੰਚ ਆ, ਉਹ ਜਾਣਗੇ ਜਾਣਗੇ।
ਉਹ ਮੈਂ ਤਾਂ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਹਾਂਜੀ। ਪਿੰਡ ਵਾਲਿਆਂ ਨੂੰ ਮੈਸੇਜ ਇਹ ਹੈ ਕਿ ਪੰਚਾਇਤ ਪਿੰਡ ਦੇ ਨਾਲ ਇਕਜੁੱਟ ਹੋ ਕੇ ਮਿਲ ਕੇ ਚੱਲੋ। ਜਿਹੜੇ ਵੀ ਕੰਮ ਕੋਈ ਰੁਕੇ ਹੋਏ ਆ, ਉਹ ਕੰਮਾਂ ਨੂੰ ਅਸੀਂ ਹੱਲ ਕਰੀਏ। ਪੰਚਾਇਤ ਮੈਂਬਰ, ਸਾਡੀ ਪੰਚਾਇਤ ਬਹੁਤ ਵਧੀਆ ਪੰਚਾਇਤ ਬਣੀ ਆ, ਲੇਕਿਨ ਹਰ ਪੰਚਾਇਤ ਮੈਂਬਰ ਨੂੰ, ਪਿੰਡ ਵਾਸੀਆਂ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀ ਪਿੰਡ ਦੇ ਕੰਮ ਕੋਈ ਰੁਕੇ ਹੋਏ ਆ, ਇਹਨਾਂ ਨੂੰ ਅਸੀਂ ਬਹਿ ਕੇ ਪਿੰਡ ਦੇ ਜੱਜ ਘਰ ਦੇ ਵਿੱਚ, ਪਿੰਡ ਦੇ ਵਿੱਚ ਅਸੀਂ ਬਹਿ ਕੇ ਇਹ ਕੰਮਾਂ ਨੂੰ ਅਸੀਂ ਇੱਥੇ ਹੀ ਨਿਬੇੜ ਕੇ ਇਹਨਾਂ ਦਾ ਹੱਲ ਕੀਤਾ ਜਾਵੇ ਔਰ ਕੰਮ ਜਿਹੜੇ ਆ ਪਿੰਡਾਂ ਦੇ ਰੁਕੇ ਹੋਏ ਆ, ਉਹ ਕੰਮ ਚਾਲੂ ਕੀਤੇ ਜਾਣ। ਕੋਈ ਵੀ ਗਰੀਬ ਬੰਦਾ ਵਾ, ਉਹਨਾਂ ਦਾ ਜਿਹੜੀ ਅਸੀਂ ਮਦਦ ਕਰ ਸਕੀਏ।
ਸੋ ਇਹ ਸਨ ਸਰਦਾਰ ਲਖਵਿੰਦਰ ਸਿੰਘ ਜੀ, ਸੋ ਭੈਣ ਜੀ ਦਲਜੀਤ ਕੌਰ ਪਤੀ ਜਿਹੜੇ ਸਰਪੰਚ ਸਾਹਿਬ ਦੇ ਪਤੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਕਾਰਜ ਜਿਹੜੇ ਹੋਣ ਵਾਲੇ ਨੇ, ਉਹ ਇਹਨਾਂ ਦੀ ਕੋਸ਼ਿਸ਼ ਹੋਏਗੀ ਪੰਜ ਸਾਲਾ ਟਰਮ ਦੇ ਵਿੱਚ ਵਾਰੀ ਵਾਰੀ ਕਰਕੇ ਸਾਰੇ ਪਿੰਡ ਦੇ ਕੰਮ ਕਰਾਉਣਗੇ। ਉਹ ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਮਿਲੇਗੀ, ਉਸ ਤਰੀਕੇ ਨਾਲ ਲੜੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਸੋ ਕੈਮਰਾਮੈਨ ਰੋਸ਼ਨ।